Punjab A M P M ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਗਰਮੀਆਂ ਦੇ ਮੌਸਮ ਦੇ ਵਿੱਚ ਅਕਸਰ ਲੋਕ ਗਰਮੀ ਤੋਂ ਰਾਹਤ ਪਾਉਣ ਦੇ ਲਈ ਸਵਿਮਿੰਗ ਪੂਲਸ ਜਾਂ ਫਿਰ ਵਾਟਰ ਪਾਰਕਸ ਦੇ ਵਿੱਚ ਜਾਣਾ ਬਹੁਤ ਪਸੰਦ ਕਰਦੇ ਨੇ, ਪਰ ਅੱਜ ਦੀ ਇਸ ਖਾਸ video ਦੇ ਵਿੱਚ ਦੱਸਾਂਗੇ ਕਿ ਸਵਿਮਿੰਗ ਪੂਲ ਦੇ ਵਿੱਚ ਨਹਾਉਣ ਦੇ ਨਾਲ ਕੀ ਕੀ ਜੋ ਬਿਮਾਰੀਆਂ ਨੇ ਹੋ ਸਕਦੀਆਂ ਨੇ, ਸੋ ਕੀ ਕੀ ਗੱਲਾਂ ਦਾ ਧਿਆਨ ਹੈ ਜੋ ਰੱਖਣਾ ਬਹੁਤ ਜ਼ਰੂਰੀ ਹੈ ਤਾਂ ਕਿ ਸਿਹਤਮੰਦ ਵੀ ਰਹਿ ਸਕੀਏ। ਸੋ ਇੰਜੋਇਮੈਂਟ ਦੇ ਨਾਲ ਨਾਲ ਜੋ ਸਿਹਤ ਵੀ ਜ਼ਰੂਰੀ ਹੈ, ਇਸ ਕਰਕੇ ਜੋ ਇਹ ਗੱਲਾਂ ਨੇ, ਇਹਨਾਂ ਗੱਲਾਂ ਦਾ ਖਾਸ ਤੌਰ ਤੇ ਧਿਆਨ ਰੱਖੋ ਜੇਕਰ ਤੁਸੀਂ ਗਰਮੀਆਂ ਦੇ ਮੌਸਮ ਦੇ ਵਿੱਚ ਸਵਿਮਿੰਗ ਪੂਲ ਜਾਂ ਫਿਰ ਵਾਟਰ ਪਾਰਕ ਦੇ ਵਿੱਚ ਜਾਣ ਦੀ ਸਲਾਹ ਬਣਾਈ ਹੈ। ਸੋ ਸ਼ੁਰੂਆਤ ਕਰਾਂਗੇ, ਵਾਟਰ ਪਾਰਕ ਦੇ ਵਿੱਚ ਜਾਣ ਤੋਂ ਪਹਿਲਾਂ ਅਕਸਰ ਵਿਅਕਤੀ ਕੀ ਗਲਤੀਆਂ ਕਰਦੇ ਨੇ। ਅਕਸਰ ਕੀ ਹੁੰਦਾ ਵੈ ਕਿ ਸਵਿਮਿੰਗ ਪੂਲ 'ਚ ਨਹਾਉਣ ਤੋਂ ਪਹਿਲਾਂ ਵਿਅਕਤੀ ਨੇ ਜੋ ਗਰਮੀ ਦੇ ਵਿੱਚੋਂ ਜਾਂਦੇ ਨੇ, ਗਰਮੀ ਦੇ ਵਿੱਚ ਸਰੀਰ ਦਾ ਤਾਪਮਾਨ ਗਰਮ ਹੋ ਜਾਂਦਾ ਹੈ ਔਰ ਜਦੋਂ ਸਵਿਮਿੰਗ ਪੂਲ ਦੇ ਵਿੱਚ ਨਹਾਉਣ ਜਾਂਦੇ ਨੇ ਤਾਂ ਪਾਣੀ ਹੈ ਜੋ ਠੰਡਾ ਹੁੰਦਾ ਹੈ, ਜਿਸ ਦੇ ਨਾਲ ਇੱਕਦਮ ਪਾਣੀ ਜੋ ਬੋਡੀ ਦਾ ਟੈਂਪਰੇਚਰ ਹੈ ਉਸ ਨੂੰ ਠੰਡਾ ਕਰ ਦਿੰਦਾ ਹੈ, ਜਿਸ ਦੇ ਨਾਲ ਸਰੀਰ ਦਾ ਤਾਪਮਾਨ ਵਿਗੜ ਜਾਂਦਾ ਹੈ ਔਰ ਸਰੀਰ ਦੀ ਰੋਗ ਪ੍ਰਤੀਰੋਧਕ ਸ਼ਮਤਾ ਦੇ ਉੱਤੇ ਅਸਰ ਪੈਂਦਾ ਹੈ ਔਰ ਵਿਅਕਤੀ ਹੈ ਜੋ ਬਿਮਾਰ ਹੋਣ ਲੱਗ ਜਾਂਦਾ ਹੈ। ਸੋ ਇਸ ਗੱਲ ਦਾ ਹੱਲ ਕੀ ਹੈ? ਇੱਕਦਮ ਜਦੋਂ ਗਰਮੀ ਚੋਂ ਆਪਾਂ ਸਵਿਮਿੰਗ ਪੂਲ ਦੇ ਵਿੱਚ ਪਾਣੀ ਦੇ ਵਿੱਚ ਉਤਰਨ ਤੋਂ ਪਹਿਲਾਂ ਜੇਕਰ ਆਪਣੀਆਂ ਲੱਤਾਂ ਡੁਬੋ ਕੇ ਆਪਣੇ ਸਰੀਰ ਦਾ ਔਰ ਪਾਣੀ ਦਾ ਟੈਂਪਰੇਚਰ ਨੂੰ ਹੌਲੀ ਹੌਲੀ ਜੇ ਮੈਚ ਕਰੀਏ ਤਾਂ ਕਾਫੀ ਅਸਰ ਪੈਂਦਾ ਵਾ, ਜਿਸ ਦੇ ਨਾਲ ਜੋ ਸਰੀਰ ਦਾ ਤਾਪਮਾਨ ਔਰ ਪਾਣੀ ਦਾ ਤਾਪਮਾਨ ਇੱਕ ਹੋ ਜਾਂਦਾ ਵਾ ਔਰ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਬਿਮਾਰੀ ਦਾ ਖਤਰਾ ਨਹੀਂ ਬਣਦਾ। ਦੂਸਰੀ ਸਭ ਤੋਂ ਵੱਡੀ ਗਲਤੀ ਹੈ ਜਿਹੜੀ ਲੋਕ ਅਕਸਰ ਕਰ ਦਿੰਦੇ ਨੇ ਕਿ ਪਾਣੀ ਦੇ ਵਿੱਚ ਜੋ ਜ਼ਿਆਦਾ ਸਮੇਂ ਤੱਕ ਜੋ ਰਹਿੰਦੇ ਨੇ, ਸਵਿਮਿੰਗ ਪੂਲ ਦੇ ਵਿੱਚ ਗਹਿਰੇ ਪਾਣੀ ਦੇ ਵਿੱਚ ਜ਼ਿਆਦਾ ਸਮੇਂ ਰਹਿੰਦੇ ਨੇ ਔਰ ਤੇਜ਼ ਧੁੱਪ ਹੁੰਦੀ ਹੈ। ਇਸ ਦੇ ਨਾਲ ਕੀ ਹੁੰਦਾ ਹੈ ਕਿ ਡੀਹਾਈਡਰੇਸ਼ਨ ਦਾ ਖਤਰਾ ਜ਼ਿਆਦਾ ਵੱਧ ਜਾਂਦਾ ਹੈ। ਜੇਕਰ ਸਵਿਮਿੰਗ ਪੂਲ ਦੇ ਵਿੱਚ ਪਾਣੀ ਦੇ ਵਿੱਚ ਨਹਾਉਣ ਜਾ ਰਹੇ ਹੋ, ਇੰਜੋਇਮੈਂਟ ਦੇ ਲਈ ਜਾ ਰਹੇ ਹੋ, ਤਾਂ ਪਾਣੀ ਪ੍ਰਾਪਤ ਮਾਤਰਾ ਦੇ ਵਿੱਚ ਪੀ ਕੇ ਜਾਓ ਤਾਂ ਕਿ ਤੁਹਾਡੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਨਾ ਆ ਸਕੇ। ਇਸ ਕਰਕੇ ਪਾਣੀ ਵੱਧ ਪੀਓ ਤਾਂ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਸੋ ਸਵਿਮਿੰਗ ਪੂਲ ਦੇ ਵਿੱਚ ਤੀਸਰੀ ਸਭ ਤੋਂ ਵੱਡੀ ਗਲਤੀ ਅਕਸਰ ਲੋਕ ਕੀ ਕਰ ਜਾਂਦੇ ਨੇ ਕਿ ਨਹਾਉਂਦੇ ਹੋਏ ਪਾਣੀ ਹੈ ਜੋ ਕਈ ਵਾਰ ਪੀ ਜਾਂਦੇ ਨੇ। ਇਹੋ ਜਿਹੀਆਂ ਗਲਤੀਆਂ ਬੱਚੇ ਜ਼ਿਆਦਾਤਰ ਕਰ ਜਾਂਦੇ ਨੇ। ਇਹੋ ਜਿਹੀਆਂ ਗਲਤੀਆਂ ਤੋਂ ਬੱਚਿਆਂ ਨੂੰ ਰੋਕਣਾ ਬੇਹੱਦ ਜ਼ਰੂਰੀ ਹੈ, ਕਿਉਂਕਿ ਪਾਣੀ ਦੇ ਵਿੱਚ ਕਲੋਰੀਨ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ, ਜਿਸ ਦੇ ਨਾਲ ਜੇਕਰ ਕਲੋਰੀਨ ਵੱਧ ਮਾਤਰਾ 'ਚ ਪੇਟ 'ਚ ਜਾਂਦਾ ਹੈ ਤਾਂ ਪੇਟ ਦੀਆਂ ਗੰਭੀਰ ਸਮੱਸਿਆਵਾਂ ਨੂੰ ਪੈਦਾ ਕਰ ਦਿੰਦਾ ਹੈ ਅਤੇ ਪੇਟ ਦੇ ਵਿੱਚ ਇਨਫੈਕਸ਼ਨ ਦਾ ਖਤਰਾ ਵੱਧ ਜਾਂਦਾ ਹੈ। ਸੋ ਇਸ ਚੀਜ਼ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਕਲੋਰੀਨ ਦਾ ਪਾਣੀ ਨਹੀਂ ਪੀਣਾ, ਸਵਿਮਿੰਗ ਪੂਲ ਦੇ ਪਾਣੀ ਨੂੰ ਮੂੰਹ ਦੇ ਵਿੱਚ ਨਾ ਜਾਣ ਦਿਓ। ਇਸ ਤੋਂ ਬਾਅਦ ਜੇ ਗੱਲ ਕਰੀਏ ਕਿ ਜਦੋਂ ਇੱਕਦਮ ਸਵਿਮਿੰਗ ਪੂਲ ਦੇ ਵਿੱਚ ਨਹਾ ਕੇ ਸਰੀਰ ਦਾ ਤਾਪਮਾਨ ਠੰਡਾ ਹੋ ਜਾਂਦਾ ਵਾ ਔਰ ਲੋਕ ਬਾਹਰ ਆ ਜਾਂਦੇ ਨੇ। ਬਾਹਰ ਆ ਕੇ ਧੁੱਪ ਦੇ ਵਿੱਚ ਖੜੇ ਹੋ ਜਾਂਦੇ ਨੇ, ਜਿਸ ਦੇ ਨਾਲ ਸਰੀਰ ਹੈ ਜੋ ਤਾਪਮਾਨ ਠੰਡੇ ਤੋਂ ਇੱਕਦਮ ਗਰਮ ਹੋ ਜਾਂਦਾ ਵਾ ਔਰ ਹੀਟ ਸਟ੍ਰੋਕ ਦਾ ਖਤਰਾ ਹੈ ਜੋ ਵੱਧ ਜਾਂਦਾ ਹੈ। ਸੋ ਹੀਟ ਸਟ੍ਰੋਕ ਦੇ ਖਤਰੇ ਤੋਂ ਬਚਣ ਦੇ ਲਈ ਅਕਸਰ ਕੋਸ਼ਿਸ਼ ਕਰੋ ਕਿ ਨਹਾਉਣ ਤੋਂ ਬਾਅਦ ਕਿਸੇ ਛਾਂ ਵਾਲੀ ਜਗ੍ਹਾ 'ਚ ਜਾਓ ਔਰ ਕਿਸੇ ਠੰਡੀ ਜਾਂ ਫਿਰ ਕਹਿ ਸਕਦੇ ਹਾਂ ਕਿ ਇਨਡੋਰ ਦੇ ਵਿੱਚ ਜਾਓ, ਬਾਹਰ ਆਊਟਡੋਰ ਦੇ ਵਿੱਚ ਨਾ ਕਰੋ, ਤਾਂ ਕਿ ਤੁਸੀਂ ਆਪਣੇ ਸਰੀਰ ਦਾ ਤਾਪਮਾਨ ਹੌਲੀ ਹੌਲੀ ਨਾਰਮਲ ਕਰ ਸਕੋ। ਇਹ ਉਹ ਗੱਲਾਂ ਨੇ ਜਿਨ੍ਹਾਂ ਦੀ ਵਰਤੋਂ ਕਰਕੇ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਨੋਰੰਜਨ ਦੇ ਨਾਲ ਨਾਲ ਸਿਹਤ ਦਾ ਵੀ ਧਿਆਨ ਰੱਖ ਸਕਦੇ ਹੋ। ਸੋ Swimming Pool ਦਾ ਪਾਣੀ ਅਕਸਰ ਗੰਦਾ ਹੁੰਦਾ ਵਾ। ਲੋਕ ਕੀ ਗਲਤੀ ਕਰ ਜਾਂਦੇ ਨੇ ਕਿ Swimming Pool ਦੇ ਪਾਣੀ 'ਚ ਨਹਾਉਣ ਤੋਂ ਬਾਅਦ ਜੋ ਜੋ ਇੱਕਦਮ ਬਾਹਰ ਆਉਂਦੇ ਨੇ ਔਰ ਆਪਣੇ ਕੱਪੜੇ ਪਾ ਲੈਂਦੇ ਨੇ। ਸੋ ਇਸ ਤਰ੍ਹਾਂ ਬਿਲਕੁਲ ਨਹੀਂ ਕਰਨਾ। ਉਸ ਤੋਂ ਬਾਅਦ ਇੱਕ ਵਾਰੀ ਜ਼ਰੂਰ ਨਹਾਓ ਸਾਬਣ ਦੇ ਨਾਲ, ਅੱਛੇ ਤਰੀਕੇ ਦੇ ਨਾਲ ਹਾਈਜੀਨ ਨੂੰ ਮੇਨਟੇਨ ਕੀਤਾ ਜਾਵੇ, ਤਾਂ ਕਿ ਜੋ ਤੁਸੀਂ ਹੋ ਕਲੋਰੀਨ ਵਾਲਾ ਪਾਣੀ ਤੁਹਾਡੇ ਸਰੀਰ ਤੇ ਨਾ ਮੌਜੂਦ ਰਵੇ ਔਰ ਨਹਾਉਣ ਤੋਂ ਬਾਅਦ ਜੋ ਤੁਹਾਡੀ ਬੋਡੀ ਦੇ ਉੱਤੇ ਇਨਫੈਕਸ਼ਨ ਦਾ ਖਤਰਾ ਨਾ ਬਣ ਸਕੇ। ਸੋ ਗੰਦੇ ਪਾਣੀ ਦੇ ਵਿੱਚ ਕਦੀ ਨਾ ਨਹਾਓ। ਉਹੀ Swimming Pool, ਉਹੀ ਪਾਰਕ ਦੇ ਵਿੱਚ ਜਾਓ ਜਿਸ ਜੋ ਵਾਟਰ ਪਾਰਕ ਦੇ ਵਿੱਚ ਪਾਣੀ ਸਾਫ਼ ਸੁਥਰਾ ਹੈ, Swimming Pool 'ਚ ਪਾਣੀ ਸਾਫ਼ ਸੁਥਰਾ ਹੈ, ਉਸ ਦੀ ਵਰਤੋਂ ਕਰੋ, ਉਸ ਦੇ ਵਿੱਚ ਜਾਓ। ਮਨੋਰੰਜਨ ਆਪਣੇ ਜੀਵਨ ਦਾ ਇੱਕ ਜੋ ਅਹਿਮ ਅੰਗ ਹੈ। ਮਨੋਰੰਜਨ ਜੀਵਨ ਦੇ ਵਿੱਚ ਬਹੁਤ ਜ਼ਰੂਰੀ ਹੈ। ਗਰਮੀ ਦੀਆਂ ਛੁੱਟੀਆਂ ਨੇ, ਬੱਚੇ ਅਕਸਰ Swimming Pool ਦੇ ਵਿੱਚ ਜਾਣਾ ਪਸੰਦ ਕਰਦੇ ਨੇ, ਤਾਂ Swimming Pool ਦੇ ਵਿੱਚ ਜ਼ਰੂਰ ਜਾਓ, ਸਾਫ਼ ਸੁਥਰੇ Swimming Pool 'ਚ ਜਾਓ, ਆਪਣੀ ਸਿਹਤ ਦਾ ਖਿਆਲ ਰੱਖੋ ਔਰ ਇਹਨਾਂ ਗੱਲਾਂ ਦਾ ਧਿਆਨ ਰੱਖੋ ਤਾਂ ਕਿ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਮਨੋਰੰਜਨ ਦੇ ਨਾਲ ਨਾਲ ਆਪਣੀ ਸਿਹਤ ਨੂੰ ਵੀ ਸਹੀ ਬਣਾ ਕੇ ਰੱਖੋ। ਵਧੇਰੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।